ਪੰਜਾਬ ਪੁਲਿਸ ਦੀ ANTF border range ਨੂੰ ਮਿਲੀ ਭਾਰੀ ਸਫਲਤਾ, ਤਿੰਨ International ਸਮਗਲਰ ਕੀਤੇ ਕਾਬੂ, ਉਹਨਾਂ ਕੋਲੋਂ ਭਾਰੀ ਮਾਤਰਾ 'ਚ ਹੈਰੋਇਨ ਅਤੇ ਫੜਿਆ ਅਸਲਾ। ਪਾਕਿਸਤਾਨ ਅਤੇ ਯੂਰਪ ਕੰਟਰੀਆਂ ਨਾਲ ਨਸ਼ਾ ਤਸਕਰਾਂ ਦੀਆਂ ਜੁੜੀਆਂ ਤਾਰਾਂ। ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਇਆ ਸੀ ਅਸਲਾ ਅਤੇ ਹੈਰੋਇਨ। ਫੜੇ ਗਏ ਤਿੰਨੇ ਸਮਗਲਰ ਫਤਿਹਗੜ ਚੂੜੀਆਂ ਅਤੇ ਡੇਰਾ ਬਾਬਾ ਨਾਨਕ ਨਾਲ ਸੰਬੰਧਿਤ। ਪੰਜਾਬ ਪੁਲਿਸ ਦੀ ANTF border range police ਨੂੰ ਭਾਰੀ ਸਫਲਤਾ ਮਿਲੀ ਹੈ ਅਤੇ ਉਹਨਾਂ ਵੱਲੋਂ ਅੰਮ੍ਰਿਤਸਰ ਅਟਾਰੀ ਰੋਡ ਸ਼ੰਕਰ ਢਾਬੇ ਨਜ਼ਦੀਕ ਇੱਕ ਲਗਾਏ ਗਏ ਟਰੈਪ ਦੌਰਾਨ ਤਿੰਨ ਮੋਟਰਸਾਈਕਲ International ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਮਨਿੰਦਰਜੀਤ ਸਿੰਘ ਵਾਸੀ ਬੱਦੋਵਾਲ ਫਤਿਹਗੜ ਚੂੜੀਆਂ, ਪੀਟਰ ਮਸੀਹ ਸਨ of ਤਾਰੀ ਵਾਸੀ ਧਰਮਕੋਟ ਰੰਧਾਵਾ ਡੇਰਾ ਬਾਬਾ ਨਾਨਕ ਅਤੇ ਲਵਜੀਤ ਸਿੰਘ ਰਾਜਾ ਸਨ of Lakhwinder Singh ਵਾਸੀ ਧਰਮਕੋਟ ਡੇਰਾ ਬਾਬਾ ਨਾਨਕ ਵਜੋਂ ਹੋਈ ਹੈ ਅਤੇ ਇਹਨਾਂ ਤਿੰਨਾਂ ਨੂੰ ਪੁਲਿਸ ਵੱਲੋਂ ਲਗਾਏ ਗਏ ਅਟਾਰੀ ਰੋਡ ਉੱਪਰ ਸ਼ੰਕਰ ਢਾਬੇ ਨਜ਼ਦੀਕ ਤੋਂ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕੋਲੋਂ ਪੁਲਿਸ ਨੇ ਭਾਰੀ ਮਾਤਰਾ ਵਿੱਚ ਹੈਰੋਇਨ ਅਤੇ ਨਾਜਾਇਜ਼ ਅਸਲਾ ਵੀ ਫੜਿਆ ਹੈ। ਤੁਹਾਨੂੰ ਦੱਸ ਦੇ ਕਿ ਲਗਾਏ ਗਏ ਅਟਾਰੀ ਰੋਡ ਉੱਪਰ ਇੱਕ ਨਾਕੇ ਦੌਰਾਨ ਪੁਲਿਸ ਨੇ ਤਿੰਨ International ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਪੁਲਿਸ ਦੇ ਉੱਚ ਅਧਿਕਾਰੀ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਵੱਲੋਂ ਲਗਾਏ ਗਏ ਇੱਕ ਨਾਕੇ ਦੌਰਾਨ ਜੋ ਤਿੰਨਾਂ International ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਉਹਨਾਂ ਦੇ ਕੋਲੋਂ ਅੱਧਾ ਕਿਲੋ ਹੈਰੋਇਨ, ਚਾਰ ਪਿਸਟਲ, ਸੱਤ ਮੈਗਜ਼ੀਨ ਅਤੇ 55 ਜਿੰਦਾ ਰੌਂਦ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਤਿੰਨਾਂ ਹੀ International ਨਸ਼ਾ ਤਸਕਰਾਂ ਦੀਆਂ ਤਾਰਾਂ ਪਾਕਿਸਤਾਨ ਅਤੇ ਹੋਰ ਵਿਦੇਸ਼ਾਂ ਨਾਲ ਜੁੜੀਆਂ ਸਨ ਅਤੇ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਅਤੇ ਅਸਲਾ ਮੰਗਵਾ ਰਹੇ ਸਨ ਅਤੇ ਹੁਣ ਵੀ ਇਹ ਜੋ ਇਹਨਾਂ ਦੇ ਪਾਸੋਂ ਹੈਰੋਇਨ ਅਤੇ ਅਸਲਾ ਫੜਿਆ ਹੈ, ਇਹਨਾਂ ਨੇ ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਇਆ ਸੀ ਅਤੇ ਇਹ ਤਿੰਨੇ ਹੀ ਇਕੱਠੇ ਇੱਕ ਢਾਬੇ ਤੋਂ ਗ੍ਰਿਫਤਾਰ ਕੀਤੇ ਗਏ ਹਨ। ਉਹਨਾਂ ਨੇ ਦੱਸਿਆ ਕਿ ਮਨਿੰਦਰਜੀਤ ਸਿੰਘ ਜੋ ਕਿ ਸਾਊਦੀ ਅਰੇਬੀਆ ਚੋਂ ਰਹਿ ਕੇ ਆਇਆ ਹੈ ਅਤੇ ਹੁਣ ਇੱਥੇ ਨਸ਼ਾ ਤਸਕਰੀ ਦਾ ਕੰਮ ਕਰ ਰਿਹਾ ਸੀ, ਜਦਕਿ ਪੀਟਰ ਵਿਦੇਸ਼ ਜਾਣ ਦੀ ਫਿਰਾਕ ਵਿੱਚ ਸੀ।
ਪੰਜਾਬ ਸਰਕਾਰ, ਪੰਜਾਬ ਪੁਲਿਸ, ANTF, Punjab police ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸਾਡੀ ਜੋ ਇਹ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਸਾਨੂੰ ANTF border range ਨੂੰ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ। ਇਸ ਦੇ ਵਿੱਚ ਅਸੀਂ ਕੱਲ੍ਹ ਤਿੰਨ ਸਮਗਲਰਸ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅਸਲੇ ਦੀ ਜਿਹੜੀ ਆ ਉਹ ਖੇਪ ਬਰਾਮਦ ਕੀਤੀ ਹੈ। ਸੋ ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਸ਼ੰਕਰ ਢਾਬੇ ਦੇ ਪਾਸ, ਅਟਾਰੀ ਰੋਡ ਤੇ ਸ਼ੰਕਰ ਢਾਬਾ ਹੈ, ਉਸ ਦੇ ਪਾਸ ਟਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜੇ ਸਨ, ਤਾਂ ਤਿੰਨ ਦੋਸ਼ੀਆਂ ਨੂੰ, ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ। ਇੱਕ ਦਾ ਨਾਮ ਮਨਿੰਦਰਜੀਤ ਸਿੰਘ ਹੈ, ਜੋ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਹੈ। ਇੱਕ ਦਾ ਨਾਮ ਪੀਟਰ, ਇਹ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ। ਇੱਕ ਦਾ ਨਾਮ ਹੈ ਲਵਪ੍ਰੀਤ ਸਿੰਘ, ਇਹ ਵੀ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ। ਇਹਨਾਂ ਤਿੰਨਾਂ ਦੋਸ਼ੀਆਂ ਦੇ ਪਾਸੋਂ ਕੁੱਲ 521 ਗ੍ਰਾਮ ਹੈਰੋਇਨ, ਚਾਰ ਪਿਸਟਲ PX5 storm 30 bore ਦੇ, ਸੱਤ ਮੈਗਜ਼ੀਨ ਤੇ 55 ਬੁਲੇਟਸ ਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ। ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਸੋ ਇਹਦੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ, ਇਹਦੇ ਵੱਲੋਂ ਕੱਲ ਅਰਲੀ ਮਾਰਨਿੰਗ ਦੇ ਵਿੱਚ ਧਨੋਏ ਕਲਾਂ, ਅਟਾਰੀ ਦੇ ਨਾਲ ਜਿਹੜਾ ਪਿੰਡ ਹੈ, ਉੱਥੇ ਪਾਕਿਸਤਾਨੀ ਸਮਗਲਰ ਦੇ ਨਾਲ ਤਾਲਮੇਲ ਕਰਕੇ ਡਰੋਨ ਦੇ ਰਾਹੀਂ ਜਿਹੜੀ ਅੱਧਾ ਕਿਲੋ 521 ਗ੍ਰਾਮ ਹੈਰੋਇਨ ਉਹ ਮੰਗਵਾਈ ਗਈ ਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਲਵਪ੍ਰੀਤ, ਇਹ ਦੋ ਲੜਕੇ ਨੇ, ਇਹਨਾਂ ਵੱਲੋਂ ਰਾਜੇਤਾਲ ਦੇ ਏਰੀਏ ਦੇ ਵਿੱਚ ਡਰੋਨ ਦੇ ਰਾਹੀਂ ਉਸੇ ਹੀ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਤੇ ਬਾਕੀ ਆੜਾ ਅਸਲਾ ਖੇਪ ਜਿਹੜਾ ਉਹ ਮੰਗਵਾਇਆ ਗਿਆ ਤੇ ਇਹ ਦੋਨੋਂ ਸਮਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਹੈ। ਸੋ ਇਹਨਾਂ ਦੀ ਉਮਰ, ਇਹ ਯੰਗ ਨੇ ਤਿੰਨੇ ਜਿਹੜੇ ਯੰਗ ਨੇ, 20 ਤੋਂ 25 ਸਾਲ ਇਹਨਾਂ ਦੀ ਉਮਰ ਹੈ। ਤੇ ਮੁੱਢਲੀ ਪੁੱਛਗਿੱਛ ਵਿੱਚ ਆਇਆ ਕਿ ਇਹ ਜਿੱਥੇ ਇਹਨਾਂ ਦੇ ਜਿਹੜੇ ਹੈਗੇ ਨੇ ਸੰਪਰਕ ਨੇ, ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ, ਤੇ ਉਹ ਯੂਰਪ ਕੰਟਰੀਜ਼ ਦੇ ਬੰਦੇ ਨੇ, ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ। ਨਾਲ ਹੀ ਪਾਕਿਸਤਾਨ ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ। ਇਹ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਜਿਹੜੀ ਆ International ਬਾਰਡਰ ਦੇ ਉੱਪਰੋਂ ਦੀ ਇਹ ਉਹ ਮੰਗਾਈ ਜਾ ਰਹੀ ਸੀ।
ਸਰ, ਗੈਂਗਸਟਰ ਨਾਲ ਰਿਲੇਟਡ ਨਿਕਲਿਆ ਕੋਈ ਲਿੰਕ ਨਾਲ?
ਕੋਈ ਗੈਂਗਸਟਰ, ਕੋਈ ਗਰੁੱਪ ਜਾਂ ਕੋਈ ਟੈਰਰਿਸਟ ਮੋਡਿਊਲ ਦੇ ਨਾਲ?
ਫਿਲਹਾਲ ਅਜੇ ਤੱਕ ਕੋਈ ਇਹਨਾਂ ਦਾ ਕੋਈ ਗੈਂਗਸਟਰ ਜਾਂ ਟੈਰਰਿਸਟ ਗਰੁੱਪ ਦੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ। ਇਹਨਾਂ ਦੀ ਜਿਹੜੀ ਆ ਅਜੇ ਮੁੱਢਲੀ ਪੁੱਛਗਿੱਛ ਜਿਹੜੀ ਆ ਉਹ ਅਗਲੀ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ। ਸੋ ਇਹਦੇ ਵਿੱਚ ਹਰ ਚੀਜ਼ ਜਿਹੜੀ ਉਹ ਚੈੱਕ ਕੀਤੀ ਜਾਏਗੀ।
ਸਰ, ਪੁਰਾਣੇ ਕੇਸਾਂ 'ਚ ਕਿੰਨਾ ਕੁ ਇਨਵੋਲਵ ਹੈਗੇ ਨੇ?
ਇਸ ਤੋਂ ਪਹਿਲਾਂ ਇਹਨਾਂ ਦੇ ਉੱਤੇ ਇਹਨਾਂ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਜਿਹੜਾ ਮਨਿੰਦਰਜੀਤ ਸਿੰਘ ਆ, ਇਹ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚ ਲਗਾ ਕੇ ਆਇਆ ਟਾਈਮ, ਕੁਝ 2 ਸਾਲ ਉੱਥੇ ਕੰਮ ਕਰਕੇ ਆਇਆ, ਹੁਣ ਵਾਪਸ ਆਇਆ ਸੀ। ਜਿਹੜਾ ਇਹ ਲੜਕਾ ਪੀਟਰ ਆ, ਇਹ ਕੋਈ ਅੱਗੇ ਆਪਣਾ ਹਾਂਗਕਾਂਗ ਜਾਣ ਦੇ ਲਈ ਇਹਦੇ ਕਹਿ ਰਿਹਾ ਸੀ ਕਿ ਮੈਂ ਆਪਣੇ ਪੇਪਰ ਵਗੈਰਾ ਲਗਾਏ ਹੋਏ ਨੇ। ਸੋ ਪਰਚਾ ਇਹਨਾਂ ਤੇ ਕੋਈ ਦਰਜ ਨਹੀਂ ਹੈ। ਇਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਸੀ ਇਹਨਾਂ ਦੇ ਹੈਂਡਲਰਸ ਵੱਲੋਂ, ਇਹ ਖੁਦ ਸਮਗਲਿੰਗ ਕਰ ਰਹੇ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਇਸ ਤਰ੍ਹਾਂ।
ਉਹਨਾਂ ਨੇ ਮੰਗਵਾਈ ਹੈ, ਕਿਸੇ ਕਿਹਨੂੰ ਦੇਣੇ ਸੀ ਜਾਂ ਕੋਈ ਵਾਰਦਾਤ ਕਰਨੀ ਸੀ ਕਿਹਨਾਂ ਨੇ?
ਇਹ ਬੜੇ ਸੋਫਿਸਟੀਕੇਟਡ ਵੈਪਨਸ ਨੇ, ਬੜੇ ਅੱਛੀ ਕੁਆਲਿਟੀ ਦੇ ਇਹਨਾਂ ਕੋਲੋਂ ਫੜੇ ਗਏ ਨੇ। ਇਸ ਗੱਲ ਲਈ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹਦੇ ਨਾਲ ਵਾਰਦਾਤ ਕਰਨੀ ਸੀ, ਕੁਝ ਨਾ ਕੁਝ ਜਿਹੜਾ ਗੈਰ ਕਾਨੂੰਨੀ ਜਿਹੜੀਆਂ ਗਤੀਵਿਧੀਆਂ ਉਹ ਕੀਤੀਆਂ ਜਾਣ ਤੋਂ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ। ਇਹਨਾਂ ਨੇ ਇਹਦੇ ਨਾਲ ਕੀ ਕਰਨਾ ਸੀ, ਅੱਗੇ ਕਿਹਨੂੰ ਸਪਲਾਈ ਕਰਨਾ ਸੀ, ਇਹ ਸਾਡਾ ਤਫਤੀਸ਼ ਦਾ ਵਿਸ਼ਾ ਰਹੇਗਾ।
ਪਾਕਿਸਤਾਨ ਸਮਗਲਰ ਦਾ ਨਾਮ ਵੀ ਹੋਇਆ, ਕਿਹੜਾ ਪਾਕਿਸਤਾਨ ਸਮਗਲਰ ਸੀ ਜਿਹਨਾਂ ਕੋਲ ਪਰਚਾ ਹੋਇਆ?
ਨੰਬਰ ਮਿਲਿਆ ਜੀ ਇਹਨਾਂ ਦੇ ਕੋਲੋਂ, ਸੋ ਕਾਲਡ ਆਪਣੇ ਇਹਨਾਂ ਨੇ ਨਾਮ ਰੱਖੇ ਹੁੰਦੇ ਆ, ਅਸੀਂ ਉਹਨੂੰ ਤਸਦੀਕ ਕਰ ਲਵਾਂਗੇ।
ਗੈਂਗ ਦਾ ਹਿੱਸਾ ਹੈਗੇ ਨੇ ਕੋਈ ਜਿਹੜੇ ਪਿਸਟਲ ਮੰਗਾਏ ਨੇ, ਕੀ ਬੋਲਦੇ?
ਇਸ ਚੀਜ਼ ਨੂੰ ਇਹ ਤਸਦੀਕ ਕੀਤਾ ਜਾ ਰਿਹਾ ਕਿ ਵੈਪਨ ਕਿੱਥੇ ਜਾਣੇ ਸੀ, ਕਿਸੇ ਕੀ ਗੈਂਗਸਟਰ ਪਾਰਟੀ ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ। ਕੱਲ ਇਹਨਾਂ ਨੂੰ ਫੜਿਆ, ਅੱਜ ਮਾਨਯੋਗ ਅਦਾਲਤ ਪਾਸ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇਗਾ।
ਹੀਰੋਇਨ ਕਿੱਥੇ ਸਪਲਾਈ ਕਰਨੀ ਸੀ ਮੈਂ ਜਿਹੜੀ 521 ਗ੍ਰਾਮ ਦੀ?
ਬਿਲਕੁਲ ਜੀ, ਇਹ ਵੀ ਚੀਜ਼ ਅਸੀਂ ਤਫਤੀਸ਼ ਦੌਰਾਨ ਅੱਗੇ ਇਹਨੂੰ ਜਾਂਚ ਕਰਾਂਗੇ।
ਸਰ, ਪੁੱਛਿਆ ਉਹਨਾਂ ਨੂੰ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ?
ਜਿਹੜਾ ਮਨਿੰਦਰਜੀਤ ਸਿੰਘ ਆ, ਇਹ ਥੋੜੇ ਸਮੇਂ ਤੋਂ ਕੰਮ ਕਰ ਰਿਹਾ, ਲਗਭਗ 1 ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਹੈ। ਜਿਹੜੇ ਆ ਪੀਟਰ ਤੇ ਲਵ ਆ, ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਅਜੇ ਕੀਤੀ ਜਾ ਰਹੀ, ਕਿਉਂਕਿ ਇਹਨਾਂ ਵੱਲੋਂ ਅਜੇ ਜਿਹੜੀ ਮੁੱਢਲੀ ਪੁੱਛਗਿੱਛ 'ਚ ਆ ਰਿਹਾ ਕਿ ਇਹ ਅਜੇ ਪਹਿਲਾ ਹੀ ਕੰਮ ਸੀ ਇਹਨਾਂ ਦਾ।
ਤਿੰਨੋਂ ਇਕੱਠੇ ਗਏ ਸੀ?
ਅਲੱਗ-ਅਲੱਗ ਜਗ੍ਹਾ ਤੇ ਦੋ ਡਰੋਨ ਡ੍ਰੌਪਿੰਗ ਹੋਈਆਂ ਨੇ। ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ, ਇਹ ਆਪਸ ਦੇ ਵਿੱਚ ਕਨੈਕਟਡ ਨੇ, ਇਕੱਠੇ ਹੋਏ ਤੇ ਸਾਡੇ ਨਾਕੇ ਤੇ ਫੜੇ ਗਏ।
ਹੈਂਡਲਰ ਇੱਕੋ ਹੀ ਹੈ?
ਬਿਲਕੁਲ।
ਹੈਂਡਲਰ ਕਿੱਥੇ ਬੈਠਾ ਹੈ? ਯੂਰਪ ਦੀ ਕਿਹੜੀ ਕੰਟਰੀ?
ਉਹ ਨੰਬਰ ਸਾਡੇ ਕੋਲ ਆ ਗਏ ਨੇ, ਜਿਹੜੇ ਨੰਬਰ ਨੇ।
ਕਿਹੜੀ ਕੰਟਰੀ?
ਉਸ ਚੀਜ਼ ਨੂੰ ਤਸਦੀਕ ਕੀਤਾ ਜਾ ਰਿਹਾ।
ਤੇ ਜਿਹੜੇ ਵੈਪਨ ਫੜੇ ਆ 5 ਇਨਟੂ P5, ਇਹ ਕਿਹੜੀ ਕੰਟਰੀ ਦੇ ਮੇਡ ਨੇ?
ਬੜੇ ਇਹ ਚੀਜ਼ ਅਸੀਂ ਆਰਮੋਰ ਤੋਂ ਫਰਦਰ ਟੈਸਟ ਕਰਨਾ, ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ। ਇਹ ਚੀਜ਼ ਚੈੱਕ ਕਰ ਲਓ।